ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ DK ਪੰਜਾਬ News, ਮੈਂ ਹਾਂ ਪੱਤਰਕਾਰ ਦਰਸ਼ਨ ਖਾਨ। ਅੱਜ ਅਸੀਂ ਬਨੂੜ ਮੌਜੂਦ ਹਾਂ। ਬਨੂੜ ਦੇ ਵਿੱਚ ਜਿੱਥੇ ਕਿ ਇੱਕ ਨਰਸਰੀ ਜੋਰਾ ਸਿੰਘ ਵੱਲੋਂ, ਜਿਹੜਾ ਕਿ ਇੱਕ ਸਮਾਜ ਸੇਵੀ ਬੂਟੇ ਲਾਉਣ ਦਾ ਕੰਮ ਕਰਦਾ, ਸੋਸ਼ਲ ਮੀਡੀਆ 'ਤੇ ਬਹੁਤ ਜ਼ਿਆਦਾ ਐਕਟਿਵ ਹੈ। ਅਸੀਂ ਉਹਦੀ ਨਰਸਰੀ ਵਿੱਚ ਇਸ ਟਾਈਮ ਮੌਜੂਦ ਹਾਂ, ਜਿਹਦਾ ਨਾਮ ਹੈ ਸ਼ਹੀਦ ਭਗਤ ਸਿੰਘ ਨਰਸਰੀ ਬਨੂੜ, ਯੂਥ ਕੇਸਰੀ ਟੀਮ ਵੱਲੋਂ ਸਾਡੇ ਨਾਲ ਮੌਜੂਦ ਨੇ। ਅਸੀਂ ਉਹਦੀ ਨਰਸਰੀ ਦਾ ਅੱਜ ਦੌਰਾ ਕਰਨ ਆਏ ਹਾਂ, ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਜੋਰਾ ਸਿੰਘ ਜੀ, ਪਹਿਲਾਂ ਤਾਂ ਸਾਡੇ ਚੈਨਲ 'ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ, ਤੁਸੀਂ ਸਾਡੀ ਨਰਸਰੀ ਦੇ ਵਿੱਚ ਆਏ ਅੱਜ, ਤੁਹਾਡਾ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ।
ਜੋਰਾ ਸਿੰਘ ਜੀ, ਇਹ ਦੱਸੋ, ਜਿਹੜੇ ਨਰਸਰੀ ਹੈ ਤੁਹਾਡੀ ਕਿੰਨੇ ਸਮੇਂ ਤੋਂ ਚੱਲ ਰਹੀ ਹੈ?
ਸਾਡੀ ਜਿਹੜੀ ਨਰਸਰੀ ਆ, ਇਹ ਅਸੀਂ ਇੱਕ 2021 ਤੋਂ ਇੱਕ ਬੜੀ ਛੋਟੀ ਜਿਹੀ ਸ਼ੁਰੂਆਤ ਕੀਤੀ ਸੀਗੀ। ਸਾਨੂੰ ਇਹ ਨਹੀਂ ਸੀਗਾ ਕਿ ਫਿਊਚਰ 'ਚ ਜਾ ਕੇ ਅਸੀਂ ਕਦੇ ਇੱਦਾਂ ਦੀ ਕੋਈ ਵੱਡੀ ਨਰਸਰੀ ਵੀ ਤਿਆਰ ਕਰ ਸਕਦੇ ਹਾਂ, ਹੈ ਨਾ। ਅਤੇ ਫਿਰ ਹੌਲੀ ਹੌਲੀ ਸਾਨੂੰ 2021 ਤੋਂ ਬਾਅਦ ਜਦੋਂ 22 ਆਇਆ, 22 ਦੇ ਵਿੱਚ ਅਸੀਂ ਹੋਰ ਥੋੜ੍ਹੇ ਜਿਹੇ ਬੂਟੇ ਤਿਆਰ ਕਰਨ ਦੀ ਜਿਹੜੀ ਗਿਣਤੀ ਉਹ ਵਧਾਈ। ਫਿਰ ਅਸੀਂ 23 ਦੇ ਵਿੱਚ ਜਾ ਕੇ ਜਿਹੜਾ ਨਰਸਰੀ ਦਾ ਸਾਨੂੰ ਲੱਗਿਆ ਕਿ ਅਸੀਂ ਕੰਮ ਕਰ ਸਕਦੇ ਹਾਂ, ਫਿਰ ਅਸੀਂ ਇੱਕ ਛੋਟਾ ਜਿਹਾ ਪ੍ਰੋਗਰਾਮ ਸ਼ਹੀਦ ਭਗਤ ਸਿੰਘ ਹੋਰਾਂ ਦੇ ਸ਼ਹੀਦੀ ਦਿਹਾੜੇ 'ਤੇ 23 ਮਾਰਚ ਨੂੰ ਅਸੀਂ ਇੱਥੇ ਇੱਕ ਨਰਸਰੀ 'ਤੇ ਇੱਕ ਛੋਟਾ ਜਿਹਾ ਇਕੱਠ ਕੀਤਾ ਅਤੇ ਉਸ ਟਾਈਮ ਅਸੀਂ 30-40 ਬੰਦਿਆਂ ਦਾ ਇਕੱਠ ਕਰਕੇ ਫਿਰ ਅਸੀਂ ਇੱਕ ਫੈਸਲਾ ਲਿਆ ਕਿ ਅਸੀਂ ਅੱਜ ਇੱਕ ਤਾਂ ਨਰਸਰੀ ਦਾ ਨਾਮਕਰਨ ਕਰ ਰਹੇ ਹਾਂ ਅਤੇ ਵਾਕਈ ਹੁਣ ਅਸੀਂ ਇਸ ਨੂੰ ਇੱਕ ਨਰਸਰੀ ਦੇ ਤੌਰ 'ਤੇ ਚਲਾਵਾਂਗੇ, ਇਹਦੀ ਮਤਲਬ ਕਿ ਇਸ ਨੂੰ ਇੱਕ ਬਹੁਤ ਜ਼ਿੰਮੇਵਾਰੀ ਦੇ ਨਾਲ ਕੰਮ ਕਰਾਂਗੇ। ਅਤੇ ਫਿਰ ਉਸ ਤੋਂ ਬਾਅਦ ਹੁਣ ਕੰਟੀਨਿਊ ਜਿਹੜਾ ਹੁਣ ਅਸੀਂ ਇੱਕ ਇਹਦਾ ਮਤਲਬ ਕਿ ਸੋਸ਼ਲ ਮੀਡੀਆ ਦੇ ਮਾਧਿਅਮ ਰਾਹੀਂ ਜਾਂ ਹੋਰ ਜਿਹੜੇ ਜਿਹੜੇ ਤਰੀਕੇ ਹੁੰਦੇ ਆ, ਹੈ ਨਾ, ਆਪਾਂ ਫਿਰ ਉਹਨਾਂ ਦੇ ਨਾਲ ਪ੍ਰਚਾਰ ਕਰਨਾ ਸ਼ੁਰੂ ਕੀਤਾ ਅਤੇ ਫਿਰ ਆਪਾਂ ਕੰਟੀਨਿਊ ਜਿਹੜੇ ਇਹਦੇ ਵਿੱਚ ਬੂਟੇ ਤਿਆਰ ਕਰਕੇ ਜਿਹੜੇ ਪੰਜਾਬ ਦੇ ਦੇਸੀ ਅਤੇ ਰਵਾਇਤੀ ਰੁੱਖ ਆ, ਉਹ ਫਿਰ ਅਸੀਂ ਵੰਡ ਰਹੇ ਹਾਂ।
ਨਹੀਂ, ਤੁਹਾਡੀ ਨਰਸਰੀ ਦੇ ਵਿੱਚ ਮਤਲਬ ਤੁਹਾਡੇ ਕਿੰਨੇ ਮੈਂਬਰ ਨੇ ਜਿਹੜੇ ਇਸ ਨਰਸਰੀ ਦੀ ਸਪੋਰਟ ਕਰਦੇ ਨੇ ਤੁਹਾਡੀ?
ਜਿਹੜੇ ਦੇਖੋ ਮੇਨ ਮੈਂਬਰ ਜਿਹੜੇ ਆਪਣੇ ਜਿਹੜੇ ਲੋਕਲ ਆ, ਉਹ ਆਪਣੇ 10 ਵੀ ਹੈਗੇ ਆ, ਬਾਕੀ ਜਿਹੜੇ ਨੇੜਲੇ ਪਿੰਡਾਂ 'ਚੋਂ ਜਾਂ ਆਲੇ ਦੁਆਲੇ ਸ਼ਹਿਰਾਂ 'ਚੋਂ ਬਹੁਤ ਬੰਦੇ ਸਾਡੀ ਸਪੋਰਟ ਕਰਦੇ ਆ।
ਹੁਣ ਤੱਕ ਤੁਸੀਂ ਕਿੰਨੇ ਕੁ ਬੂਟੇ ਲਾ ਚੁੱਕੇ ਹੋ?
ਜਿਹੜੇ ਬੂਟੇ ਜਿਹੜੇ ਮੈਂ ਅਗਰ ਤੁਹਾਨੂੰ ਮੈਂ ਇਸ ਸਾਲ ਦੀ ਗੱਲ ਕਰਾਂ, ਅਸੀਂ ਪਹਿਲਾਂ ਤਾਂ ਕੋਈ ਬਹੁਤਾ ਜ਼ਿਆਦਾ ਡਾਟਾ ਜਿਹੜਾ ਉਹ ਧਿਆਨ 'ਚ ਨਹੀਂ ਰੱਖਿਆ। ਇਸ ਸਾਲ ਅਸੀਂ 14 ਜੁਲਾਈ ਤੱਕ 4500 ਦੇ ਕਰੀਬ ਜਿਹੜੇ ਬੂਟੇ ਉਹ ਬਣ ਚੁੱਕੇ ਆ।
ਨਹੀਂ, ਜਿਵੇਂ ਹੁਣ ਕਲਾਈਮੇਟ ਚੇਂਜ ਹੁੰਦਾ ਵਾਰ-ਵਾਰ, ਜਿਵੇਂ ਗਰਮੀ ਬਹੁਤ ਜ਼ਿਆਦਾ ਵੱਧਦੀ ਹੈ, ਲੋਕਾਂ ਦਾ ਜਿਵੇਂ ਕਹਿਣਾ ਹੈ ਕਿ ਦਰਖਤ ਘੱਟ ਹੋਣ ਕਾਰਨ ਵੀ ਇਹ ਜਿਹੜੀ ਗਰਮੀ ਹੈ ਵੱਧ ਰਹੀ ਹੈ। ਤੁਸੀਂ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ ਕਿ ਵਾਕਈ ਇਹ ਸਹੀ ਹੈ, ਲੋਕਾਂ ਨੂੰ ਦਰਖਤ ਲਾਉਣੇ ਚਾਹੀਦੇ ਆ?
ਪੰਜਾਬ ਦਾ ਜਿਹੜਾ ਲੋੜੀਂਦਾ ਜੰਗਲਾਤ ਹੈ, ਜਿਹਦੀ ਲੋੜ ਆ, ਉਹ ਆਪਾਂ ਨੂੰ 30 ਤੋਂ 33% ਜਿਹੜਾ ਜੰਗਲਾਤ ਉਹ ਚਾਹੀਦਾ, ਮਤਲਬ ਕਿ ਹਰਿਆ ਭਰਿਆ। ਅਤੇ ਅੱਜ ਬੜੀ ਮਾੜੀ ਗੱਲ ਆ ਕਿ ਉਹ 3 ਤੋਂ 4% ਰਹਿ ਗਿਆ। ਦੇਖੋ, ਜਿਹੜਾ ਸੜਕਾਂ ਦਾ ਬਣਨਾ ਆ, ਜਿਹੜਾ ਸ਼ਹਿਰੀਕਰਨ ਵੱਲ ਆਪਣਾ ਜਿਹੜਾ ਦੇਸ਼ ਵੱਧ ਰਿਹਾ, ਠੀਕ ਆ, ਉਹ ਸਮੇਂ ਦੀ ਲੋੜ ਆ, ਹੈ ਨਾ। ਅੱਜ ਹਰ ਇੱਕ ਬੰਦਾ ਚਾਹੁੰਦਾ ਹੈ ਕਿ ਸਾਡੇ ਘਰ ਦੇ ਮੂਹਰੇ ਪੱਕੀ ਸੜਕ ਹੋਵੇ, ਹੈ ਨਾ, ਸਾਨੂੰ ਵਧੀਆ ਸੀਵਰੇਜ ਦਾ ਸਿਸਟਮ ਮਿਲੇ, ਸਾਨੂੰ ਵਧੀਆ ਪਾਣੀ ਦਾ ਸਿਸਟਮ ਇੱਕ ਮਿਲੇ, ਸਾਡੇ ਕੋਲ ਵਧੀਆ ਸੜਕਾਂ ਹੋਣ, ਚੌੜੀਆਂ ਸੜਕਾਂ ਹੋਣ, ਸਭ ਨੂੰ ਚਾਹੀਦੀਆਂ। ਪਰ ਉਸ ਦੇ ਨਾਲ ਕਿਤੇ ਨਾ ਕਿਤੇ ਜਿਹੜੀ ਸਾਡੇ ਕੋਲ ਕੱਚੀ ਥਾਂ ਆ, ਜਿਹੜੇ ਸਾਡੇ ਕੋਲ ਸਾਡੇ ਧਾਰਮਿਕ ਸਥਾਨ ਨੇ, ਸਾਡੇ ਕੋਲ ਸਾਂਝੀਆਂ ਸ਼ਾਮਲਾਟਾਂ ਨੇ, ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਅੱਜ ਆਪਾਂ ਨੂੰ ਇਸ ਗਰੀਨਰੀ ਨੂੰ ਮੁੜ ਤੋਂ ਲੈ ਕੇ ਆਉਣ ਦੀ ਲੋੜ ਆ।
ਜੋਰਾ ਸਿੰਘ ਜੀ, ਇਸ ਕੰਮ ਤੋਂ ਬਿਨਾਂ ਇੱਕ ਸੇਵਾ ਦੀ ਭਾਵਨਾ ਜਿਹੜੀ ਤੁਸੀਂ ਕਰ ਰਹੇ ਹੋ, ਬਿਲਕੁਲ ਨਿਸ਼ੁਲਕ ਫ੍ਰੀ ਕਰ ਰਹੇ ਹੋ, ਇਸ ਤੋਂ ਬਿਨਾਂ ਕੀ ਕੰਮ ਕਰਦੇ ਹੋ?
ਉਸ ਤੋਂ ਬਿਨਾਂ ਜੀ ਮੇਰੀ ਆਪ ਦੀ ਮੈਂ ਪ੍ਰਾਈਵੇਟ ਜੋਬ ਕਰ ਰਿਹਾ। ਮੈਂ 2020 ਦੇ ਵਿੱਚ ਜਦੋਂ ਕਰੋਨਾ ਲੋਕਡਾਊਨ ਲੱਗਿਆ, ਉਹ ਤੋਂ ਪੂਰੇ 18-19 ਦਿਨ ਪਹਿਲਾਂ ਜਿਹੜੀ ਮੈਂ ਆਪਣੀ ਜੋਬ ਜਿਹੜੀ ਸਟਾਰਟ ਕੀਤੀ ਸੀਗੀ। 2 ਮਾਰਚ 2020 ਨੂੰ ਮੈਂ ਜੋਬ 'ਤੇ ਪਹਿਲੇ ਦਿਨ ਗਿਆ ਸੀਗਾ ਅਤੇ ਫਿਰ ਜਦੋਂ ਲੋਕਡਾਊਨ ਲੱਗਿਆ ਉਸ ਤੋਂ ਬਾਅਦ ਫਿਰ ਮੇਰਾ ਜਿਹੜਾ ਵਰਕ ਫਰੋਮ ਹੋਮ, ਘਰ ਤੋਂ ਹੀ ਕੰਮ ਚੱਲ ਰਿਹਾ, ਔਨਲਾਈਨ ਮੇਰਾ ਕੰਮ ਆ ਅਤੇ ਮੈਂ ਉਹਦੇ ਉੱਤੇ ਕੰਮ ਵਗੈਰਾ ਕਰਦਾ ਅਤੇ ਠੀਕ ਆ, ਮੈਂ ਆਪਣੇ ਪੈਰਾਂ 'ਤੇ ਖੜ੍ਹਾ ਹਾਂ। ਮੈਨੂੰ ਅੱਜ ਕਿਸੇ ਦੇ ਵੱਲ ਵੇਖਣਾ ਨਹੀਂ ਪੈਂਦਾ। ਮੇਰੀ ਜੇਬ ਦੇ ਵਿੱਚ ਹਰ ਮਹੀਨੇ ਸੈਲਰੀ ਪੈ ਜਾਂਦੀ ਆ ਅਤੇ ਜਿੰਨੇ ਸਾਡੀ ਟੀਮ ਦੇ ਮੈਂਬਰ ਆ ਉਹਨਾਂ ਵਿੱਚੋਂ ਇੱਕ ਵੀ ਬੰਦਾ ਬੇਰੁਜ਼ਗਾਰ ਨਹੀਂ, ਕੋਈ ਵਿਹਲਾ ਨਹੀਂ। ਸਾਰੇ ਆਪੋ ਆਪਣਾ ਛੋਟਾ ਵੱਡਾ ਜਿੱਦਾਂ ਦਾ ਵੀ ਕੰਮ ਕਾਰ, ਅਸੀਂ ਸਾਰੇ ਆਪੋ ਆਪਣਾ ਕੰਮ ਕਾਰ ਕਰ ਰਹੇ ਹਾਂ। ਬਾਕੀ ਦਾ ਜਿਹੜਾ ਸਮਾਂ ਹੁੰਦਾ ਆ ਉਹ ਕੱਢ ਕੇ ਫਿਰ ਅਸੀਂ ਆਪਣਾ ਨਰਸਰੀ ਨੂੰ ਸਮਾਂ ਦਿੰਦੇ ਹਾਂ।
ਜੋਰਾ ਜੀ, ਅੱਜ ਇਸ ਟਾਈਮ ਮੌਜੂਦ ਤੁਹਾਡੀ ਨਰਸਰੀ 'ਚ ਕਿੰਨੇ ਕੁ ਬੂਟੇ ਨੇ ਜਿਹੜੇ ਕਿ ਅੱਜ ਮੌਜੂਦ ਨੇ?
ਅੱਜ ਅਗਰ ਮੈਂ ਮੋਟਾ ਜਿਹਾ ਅੰਦਾਜ਼ਾ ਲਗਾ ਕੇ ਦੱਸਾਂ, ਕਿਉਂਕਿ 14 ਜੁਲਾਈ ਨੂੰ ਨਾ ਹੁਣ ਅਸੀਂ ਬੂਟੇ ਜਿਹੜੇ ਵੰਡਣੇ ਉਹ ਬੰਦ ਕੀਤੇ, ਕਿਉਂਕਿ ਹੁਣ ਉਹ ਜਿਹੜੇ ਪੁਰਾਣੇ ਵੱਡੇ ਬੂਟੇ ਸੀਗੇ ਵੰਡਣੇ ਉਹ ਧਰਤੀ 'ਚ ਲੱਗਣੇ, ਉਹ ਅਸੀਂ ਵੰਡਤੇ। ਹੁਣ ਸਾਡੇ ਕੋਲ ਜਿਹੜੇ ਲਗਭਗ ਪੂਰੇ ਕੁੱਲ ਸਾਰੇ ਬੈੱਡਾਂ ਦੇ ਵਿੱਚ ਮਿਲਾ ਕੇ ਇਸ ਟਾਈਮ 3000 ਤੋਂ ਵੱਧ ਜਿਹੜਾ ਬੂਟਾ ਉਹ ਹੋਰ ਜਿਹੜਾ ਲਗਭਗ ਉਹ ਤਿਆਰ ਹੋ ਰਿਹਾ।
ਜਿਹੜੇ ਬੂਟੇ ਤੁਸੀਂ ਵੰਡਦੇ ਨੇ, ਇਹ ਫ੍ਰੀ ਦਿੰਦੇ ਹੋ ਬਿਲਕੁਲ ਜਾਂ ਕੋਈ ਕੁਝ ਥੋੜ੍ਹਾ ਬਹੁਤਾ ਲੈਂਦੇ ਹੋ? ਜੇ ਕੋਈ ਸੰਸਥਾ ਤੋਂ ਤੁਹਾਡੇ ਕੋਲ ਕੋਈ ਸੰਸਥਾ ਆਉਂਦੀ ਹੈ ਵੀ ਸਾਨੂੰ 100 ਬੂਟਾ ਚਾਹੀਦਾ, ਅਸੀਂ ਲਾਉਣਾ, ਉਹਨਾਂ ਤੋਂ ਤੁਸੀਂ ਕੁਝ ਪੇ ਵੀ ਕਰਦੇ ਹੋ?
ਸਾਡੇ ਕੋਲੇ ਦੇਖੋ, ਅਸੀਂ 4-4, 5-500 ਤੱਕ ਵੀ ਬੂਟੇ ਇੱਕ ਇੱਕ ਬੰਦੇ ਨੂੰ ਦਿੱਤੇ ਆ, ਹੈ ਨਾ। ਕੋਈ ਵੀ ਸਾਡੇ ਕੋਲ ਬੂਟੇ ਲੈਣ ਲਈ ਆ ਗਿਆ, ਅੱਜ ਤੱਕ ਅਸੀਂ ਇੱਕ ਵੀ ਬੂਟਾ ਉਹ 5 ਰੁਪਏ ਦੇ ਵਿੱਚ ਵੀ ਵੇਚਿਆ ਨਹੀਂ ਹੈਗਾ। ਬਹੁਤ ਵੀਰਾਂ ਦਾ ਇਹ ਮਨ ਹੁੰਦਾ ਹੈ ਕਿ ਅਸੀਂ ਤੁਹਾਨੂੰ ਸਪੋਰਟ ਕਰਨੀ ਆ, ਸਪੋਰਟ ਕਰਨੀ ਆ। ਵੈਸੇ ਸਾਡਾ ਪਹਿਲੀ ਕੋਸ਼ਿਸ਼ ਇਹੀ ਰਹਿੰਦੀ ਹੈ ਕਿ ਸਾਡਾ ਨਰਸਰੀ ਦਾ ਜਿਹੜਾ ਬਹੁਤਾ ਕੋਈ ਖਰਚਾ ਨਹੀਂ ਆਉਂਦਾ, ਅਸੀਂ ਆਪਣਾ ਖਰਚਾ ਜਿਹੜਾ ਉਹ ਆਪ ਚਲਾ ਲੈਂਦੇ ਹਾਂ, ਸਾਰੇ ਮੁੰਡੇ ਆਪਸ ਵਿੱਚ ਪੈਸੇ ਇਕੱਠੇ ਕਰਕੇ। ਅਤੇ ਜੇ ਕੋਈ ਬਹੁਤਾ ਕੋਈ ਇੱਦਾਂ ਕੋਈ ਆਪਣੇ ਵੱਲੋਂ ਕਰਨੀ ਚਾਹੁੰਦਾ ਹੈ ਕਿ ਹਾਂ ਭਾਈ ਮੇਰੇ ਲਾਇਕ ਆਹ ਸੇਵਾ ਲਗਾ ਦਿਉ, ਮੈਂ ਮਿੱਟੀ ਦੀ ਸੇਵਾ ਕਰ ਦਿੰਦਾ, ਮੈਂ ਥੈਲੀਆਂ ਲਿਆ ਦਿੰਦਾ ਜਾਂ ਮੈਂ ਕਹੀਆਂ ਦੇ ਦਿੰਦਾ, ਮੈਂ ਤਸਲੇ ਦੇ ਦਿੰਦਾ, ਠੀਕ ਹੈ, ਫਿਰ ਅਸੀਂ ਕਹਿ ਦਿੰਦੇ ਹਾਂ ਕੋਈ ਗੱਲ ਨਹੀਂ, ਜਿੱਦਾਂ ਤੁਹਾਡਾ ਮਨ ਕਰਦਾ ਆ ਸਾਨੂੰ ਦੇ ਦਿਓ। ਜੇ ਸਾਨੂੰ ਵੀ ਕਿਤੇ ਲੋੜ ਲੱਗਦੀ ਹੈ ਕਿ ਅੱਜ ਸਾਨੂੰ ਇਸ ਚੀਜ਼ ਦੀ ਜ਼ਿਆਦਾ ਲੋੜ ਆ, ਸਾਡੇ ਕੋਲ ਬਜਟ ਘੱਟ ਆ ਜਾਂ ਅਸੀਂ ਆਹ ਕੰਮ ਕਰਨਾ ਆ, ਤਾਂ ਫਿਰ ਅਸੀਂ ਰਿਕੁਐਸਟ ਕਰ ਲੈਂਦੇ ਹਾਂ ਆਪਣੇ ਦੋਸਤਾਂ ਕੋਲ।
ਇਹ ਸਨ ਜੀ ਜੋਰਾ ਸਿੰਘ ਜੀ, ਜਿਹੜੇ ਕਿ ਬਨੂੜ ਦੇ ਵਿੱਚ ਇੱਕ ਤਕਰੀਬਨ ਕਈ ਸਾਲਾਂ ਤੋਂ ਨਰਸਰੀ ਚਲਾ ਰਹੇ ਨੇ ਅਤੇ ਅਕਸਰ ਬੂਟੇ ਜ਼ਿਆਦਾਤਰ ਲੋਕਾਂ ਨੂੰ ਫ੍ਰੀ ਵੰਡਦੇ ਨੇ। ਇਹਨਾਂ ਦਾ ਜਿਵੇਂ ਕਿ ਕਹਿਣਾ ਕਿ ਜੇ ਕੋਈ ਬੰਦਾ ਸਾਨੂੰ ਕੋਈ ਸਮਾਨ ਦੇਣ ਦੀ ਕੋਸ਼ਿਸ਼ ਕਰਦਾ ਤਾਂ ਅਸੀਂ ਉਸ ਨੂੰ ਮਨਾ ਵੀ ਨਹੀਂ ਕਰਦੇ, ਉਸ ਤੋਂ ਲੈ ਵੀ ਲੈਂਦੇ ਜੇ ਸਾਡੇ ਬਜਟ ਦੇ ਵਿੱਚ ਘੱਟ ਹੁੰਦਾ।